ਅੱਜ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਸਾਬਕਾ Cm ਚਰਨਜੀਤ ਸਿੰਘ ਚੰਨੀ ਦੇ ਲਈ ਪ੍ਰਚਾਰ ਕਰਦੇ ਹੋਏ ਨਜ਼ਰ ਆਏ, ਜਿੱਥੇ ਉਹਨਾਂ ਨੇ ਕਿਹਾ ਕਿ ਸਾਡੀ ਚੰਨੀ ਨੇ ਬਹੁਤ ਹੈਲਪ ਕੀਤੀ ਹੈ ਅਤੇ ਨਾਲ ਹੀ ਚਰਨਜੀਤ ਚੰਨੀ ਨੇ ਵੀ ਸਿੱਧੂ ਮੂਸੇਵਾਲੇ ਦੇ ਪ੍ਰਤੀ ਇੱਕ ਪੋਸਟ ਪਾਉਂਦੇ ਹੋਏ ਲਿਖਿਆ ਕਿ ਮੇਰਾ ਚੋਣ ਮੁਹਿੰਮ 'ਚ ਸ਼ਾਮਲ ਹੋਣ ਲਈ ਮੈਂ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਦਾ ਧੰਨਵਾਦ ਕਰਦਾ ਹਾਂ। ਸਿੱਧੂ ਮੂਸੇਵਾਲੇ ਦੇ ਇਨਸਾਫ ਦੀ ਲੜਾਈ ਵਿੱਚ ਮੈਂ ਹਰ ਤਰ੍ਹਾਂ ਨਾਲ ਪਰਿਵਾਰ ਦੇ ਨਾਲ ਹਾਂ। ਇੱਕ ਦਿਨ ਇਨਸਾਫ ਜ਼ਰੂਰ ਮਿਲੂਗਾ। Justice for Sidhu Moosewala. ਆਓ ਹੋਰ ਕੀ ਕਿਹਾ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਚਰਨਜੀਤ ਸਿੰਘ ਚੰਨੀ ਬਾਰੇ, ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਇਸ ਗੱਲ ਤੋਂ ਪੂਰਾ ਆਸਵੰਦ ਹੈ ਵੀ ਜਲੰਧਰ ਜ਼ਿਲ੍ਹੇ ਦਾ ਜਿਹੜਾ ਵੋਟਰ ਹੈ, ਬੜੀ ਸੋਚ ਸਮਝ ਕੇ ਵੋਟ ਪਾਉਂਦਾ ਹੈ ਔਰ ਇਸ ਵਾਰ ਤੁਹਾਡੇ ਕੋਲੇ ਬੜੇ ਵਧੀਆ ਮਿਹਨਤੀ ਕੈਂਡੀਡੇਟ ਨੇ। ਔਰ ਮੇਰਾ ਜਿੰਨਾ ਕਿ ਇਹਨਾਂ ਦਾ ਵਾਹ ਪਿਆ ਹੈ, ਜਿੰਨਾ ਇਹਨਾਂ ਨੇ ਮੇਰੇ ਬੇਟੇ ਦੇ ਸਿਰ ਤੇ ਹੱਥ ਰੱਖਿਆ, ਔਰ ਮੈਂ ਚੰਨੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜੇ ਅੱਜ ਸਾਡੀ ਕੋਈ ਮਾੜੀ ਮੋਟੀ ਰਾਜਨੀਤਿਕ ਤੌਰ ਤੇ ਦਿੱਖ ਬਣੀ ਤਾਂ ਇਹਨਾਂ ਦੇ ਸਦਕਾ ਸਾਨੂੰ ਬਹੁਤ ਲਾਭ ਮਿਲਿਆ। ਔਰ ਮੇਰੇ ਬੇਟੇ ਨੇ ਬੜੇ ਧੜੱਲੇ ਦੇ ਨਾਲ ਉਸ ਪਿਛੜੇ ਹੋਏ ਇਲਾਕੇ ਦੇ ਵਿੱਚ ਕੰਮ ਕੀਤੇ, ਭਾਵੇਂ ਸਮਾਂ ਉਹਨੂੰ ਬਹੁਤ ਥੋੜਾ ਮਿਲਿਆ, ਪਰੰਤੂ ਫਿਰ ਵੀ ਅੱਜ ਜਗ੍ਹਾ ਜਗ੍ਹਾ ਤੋਂ ਉਹਦੇ ਸੜਕਾਂ ਦੇ ਨੀਂਹ ਪੱਥਰ ਰੱਖੇ ਹੋਏ, ਪਤਾ ਲੱਗਦਾ ਵੀ ਕੋਈ ਇਨਸਾਨ ਇੰਨੇ ਥੋੜੇ ਚਿਰ ਲਈ ਵਿਚਰਿਆ ਸੀ।